ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ। ਇਹ ਬਾਬਾ ਜੀ ਤੁਹਾਡਾ ਹੈਗਾ ਵਾ ਬੁੱਢੇ ਦਰਿਆ ਨੂੰ ਸਮਰਪਿਤ।
ਅੱਛਾ, ਬੁੱਢੇ ਦਰਿਆ ਦਾ।
ਬੁੱਢੇ ਦਰਿਆ ਨੂੰ ਸਮਰਪਿਤ। ਇਹ ਬਾਬਾ ਜੀ ਸਫਾਈ ਕਰਦੇ ਬੁੱਢੇ ਦਰਿਆ ਦੀ ਤੇ ਬੁੱਢੇ ਦਰਿਆ ਦਾ। ਇਹ ਕਾਹ ਲਾਣਾ ਬਾਬਾ ਜੀ ਤੁਸੀਂ?
ਇਹ ਕਿਹੜਾ ਬੂਟਾ ਕਾਹਦਾ?
ਇਹ ਵੀ ਚੰਦਨ ਦਾ ਹੀ ਹੈ। ਆਓ ਆਓ ਸਰ ਜਾ ਕੇ ਆਓ। ਡੋਂਡੀ ਸਾਹਿਬ ਦਾ ਪ੍ਰੈਸ ਦੀ ਦੁਨੀਆ ਜਿਹੜੇ ਇੱਥੇ ਬੂਟੇ ਲਾਏ ਔਰ ਤੁਹਾਨੂੰ ਇੱਕ ਸਨਮਾਨ ਮਿਲਿਆ ਦੇ ਪਾਣੀਆਂ ਦੇ ਰਾਖੇ ਦਾ, ਮਹਿਸੂਸ ਕਰ ਰਹੇ ਹੋ?
ਆ ਬਹੁਤ ਖੁਸ਼ੀ ਦੀ ਗੱਲ ਆ ਕਿ ਅੱਜ ਕਪੂਰਥਲਾ ਦੀ ਧਰਤੀ ਦੇ ਉੱਤੇ ਇਹ ਚੰਦਨ ਦੇ ਬੂਟੇ ਲਾ ਕੇ ਇੱਕ ਮਹਿਕ ਦਾ ਜਿਹੜਾ ਪ੍ਰਤੀਕ ਆ, ਖੁਸ਼ਬੂ ਦਾ ਪ੍ਰਤੀਕ ਆ, ਬੂਟੇ ਲਾਏ ਆ ਤੇ ਸਾਰੇ ਹਿਊਮਨ ਰਾਈਟ ਪ੍ਰੈਸ ਕਲੱਬ ਵੱਲੋਂ ਸਨਮਾਨਿਤ ਕੀਤਾ ਗਿਆ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੀ ਮਨੁੱਖਤਾ ਦੀ ਸੇਵਾ ਕਰਦੇ ਰਹਿਣ। ਗੁਰੂ ਪਾਤਸ਼ਾਹ ਮਿਹਰ ਕਰਨ, ਚੜ੍ਹਦੀਆਂ ਕਲਾ ਬਖਸ਼ਣ ਸਾਰੇ ਕਲੱਬ ਨੂੰ ਤੇ ਸਾਰੇ ਇਸ ਪਾਰਕ ਦੇ ਜਿਹੜੇ ਜਿੰਨੇ ਵੀ ਆਲੇ ਦੁਆਲੇ ਰਹਿਣ ਵਾਲੇ ਪਰਿਵਾਰ ਆ ਤੇ ਸੇਵਾ ਕਰਨ ਵਾਲੇ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਬਾਬਾ ਜੀ, ਪਿਛਲੇ ਪੱਚੀ ਸਾਲ ਤੋਂ ਤੁਸੀਂ ਕਾਲੀ ਵੇਈਂ ਦੀ ਸੇਵਾ ਕਰ ਰਹੇ ਹੋ, ਸਤਲੁਜ ਦੀ ਵੀ ਸੇਵਾ ਕਰ ਰਹੇ ਹੋ, ਹੁਣ ਇਸ ਵੇਲੇ ਬੁੱਢੇ ਦਰਿਆ ਦੀ ਵੀ ਸੇਵਾ ਕਰ ਰਹੇ ਹੋ। ਸੰਸਥਾ ਵੱਲੋਂ ਸਨਮਾਨ ਕੀਤਾ ਕਿਉਂਕਿ ਤੁਸੀਂ ਬੜੀਆਂ ਔਕੜਾਂ ਨੂੰ ਵੀ ਝੇਲਿਆ। ਕੀ ਮੰਨਦੇ ਹੋ ਕਿੰਨੀਆਂ ਕੁ ਔਕੜਾਂ ਇਸ ਵੇਲੇ ਆ ਰਹੀਆਂ? ਹੁਣ ਤੁਸੀਂ ਬੁੱਢਾ ਦਰਿਆ ਵੀ ਸਾਫ਼ ਕਰ ਰਹੇ ਹੋ ਤੇ ਆਉਣ ਵਾਲਾ ਟਾਈਮ ਵੀ ਜਿਹੜਾ ਬਰਸਾਤਾਂ ਦਾ ਫੇਰ ਆ ਗਿਆ ਔਰ ਸਤਲੁਜ ਦਾ ਫੇਰ ਬੰਨ, ਕਿਤੇ ਨਾ ਕਿਤੇ ਤੁਹਾਡੀ ਸੇਵਾ ਫੇਰ ਲੱਗੇਗੀ, ਕੀ ਮੰਨਦੇ ਹੋ?
ਪਾਤਸ਼ਾਹ ਬਾਣੀ 'ਚ ਫਰਮਾਨ ਕਰਦੇ, ਸੇਵਕ ਕੋ ਸੇਵਾ ਬਣਾਈ ਹੁਕਮ ਬੂਝ ਪਰਮ ਪਦ ਪਾਈ। ਸੇਵਾ ਗੁਰੂ ਨੇ ਲਾਈ ਹੋਈ ਆ, ਸਾਰਾ ਕੁਝ ਇਹਦੇ ਵਿੱਚ ਹੀ ਆਉਂਦਾ। ਜਦੋਂ ਸੇਵਾ ਕਰਦੇ ਆ, ਚੜ੍ਹਾਈਆਂ ਚੜ੍ਹਦੇ ਆ, ਉਹਦੇ ਬਹੁਤ ਕੁਝ ਹੁੰਦਾ, ਸਾਰਾ ਕੁਝ ਬਰਦਾਸ਼ਤ ਕਰਨਾ ਪੈਂਦਾ। ਗੁਰੂ ਪਾਤਸ਼ਾਹ ਬਲ ਬਖਸ਼ਣ ਕਿ ਅਸੀਂ ਆਪਣੇ ਜਿਸ ਮਾਰਗ ਤੇ ਲੱਗੇ ਹੋਏ ਆ, ਲੱਗੇ ਰਹੀਏ।
ਬਾਬਾ ਜੀ ਦੇ ਇੱਥੇ ਪਾਰਕ ਦੇ ਵਿੱਚ ਚੰਦਨ ਦਾ ਬੂਟਾ ਲਾਉਣ ਆਉਣ ਤੇ ਅਸੀਂ ਬਹੁਤ ਮਾਡਲ ਟਾਊਨ ਵਾਲੇ ਬੜਭਾਗੀ ਆ ਕਿ ਉਹਨਾਂ ਦੇ ਇੱਥੇ ਚਰਨ ਪਏ ਨੇ। ਅੱਜ ਉਹ ਚੰਦਨ ਦਾ ਜਿਹੜਾ ਬੂਟਾ ਲਾ ਕੇ ਗਏ ਨੇ, ਸਮਝੋ ਕਿ ਸਾਡੇ ਇਸ ਪਾਰਕ ਦੇ ਵਿੱਚ ਉਹਨਾਂ ਨੇ ਇੱਕ ਗੌਰਵ ਸਥਾਪਿਤ ਕੀਤਾ ਹੈਗਾ, ਜਿਹੜਾ ਕਿ ਅਸੀਂ ਬਹੁਤ ਭਾਗਸ਼ਾਲੀ ਹਾਂ। ਤੋ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਉਹ ਮਨੁੱਖਤਾ ਦੀ, ਮਾਨਵਤਾ ਦੀ ਔਰ ਇਨਸਾਨੀਅਤ ਦੀ ਔਰ ਸੰਸਾਰ ਦੀ, ਸਾਡੇ ਆਪਣੇ ਦੇਸ਼ ਭਾਰਤ ਦੀ ਜਿਹੜੀ ਸੇਵਾ ਕਰ ਰਹੇ ਨੇ, ਪੰਜਾਬ ਦੀ ਜਿਹੜੀ ਸੇਵਾ ਕਰ ਰਹੇ ਨੇ, ਇਹਦਾ ਕੋਈ ਸਾਨੀ ਨਹੀਂ ਆ। ਇਹ ਕੋਈ ਬਹੁਤ ਬਿਰਲੇ ਬਿਰਲੇ ਹੀ ਇਹੋ ਜਿਹੇ ਸ਼ਖਸ ਜਿਹੜੇ ਹੈਗੇ ਆ, ਈਸ਼ਵਰ ਦੇ ਵੱਲੋਂ ਮਤਲਬ ਕਿ ਇੱਥੇ ਧਰਤੀ ਦੇ ਉੱਤੇ ਉਹਨਾਂ ਦੀ ਆਮਦ ਹੁੰਦੀ ਆ, ਜਿਹੜੇ ਕਿ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ, ਹੋਰ ਸਾਰੇ ਸਾਡੇ ਗੁਰੂ ਮਹਾਰਾਜ ਨੇ ਜੋ ਮਨੁੱਖਤਾ ਦੀ ਸੇਵਾ ਕੀਤੀ ਹੈ, ਜੋ ਇਨਸਾਨੀਅਤ ਦੀ ਸੇਵਾ ਕੀਤੀ ਹੈ, ਜੋ ਇਸ ਸ੍ਰਿਸ਼ਟੀ ਦੀ ਸੇਵਾ ਕੀਤੀ ਹੈ, ਉਹ ਉਹਨਾਂ ਦੇ ਪੈਰੋਕਾਰਾਂ ਤੇ ਚੱਲਣ ਵਾਲੇ ਬਹੁਤ ਵਿਰਲੇ ਹੁੰਦੇ ਆ। ਉਹ ਬਾਬਾ ਜੀ ਚੱਲ ਰਹੇ ਨੇ ਤੇ ਸਾਰਾ ਪੰਜਾਬ ਕੀ, ਸਾਰਾ ਦੇਸ਼ ਕੀ, ਸਾਰਾ ਸੰਸਾਰ ਹੀ ਇਹਨਾਂ ਦਾ ਇਸ ਵੇਲੇ ਮਾਣ ਇੱਜ਼ਤ ਕਰਦਾ, ਇਹਨਾਂ ਦੇ ਵੱਲ ਦੇਖ ਰਿਹਾ ਨੇ। ਔਰ ਇਹਨਾਂ ਦੀ ਪ੍ਰੇਰਨਾ ਲੈ ਕੇ ਬਹੁਤ ਸਾਰੇ ਜਿਹੜੇ ਸਾਧੂ ਸੰਤ ਮਹਾਤਮਾ ਹੈ, ਉਹ ਵੀ ਮਨੁੱਖਤਾ ਦੀ ਸੇਵਾ ਦੇ ਵਿੱਚ ਅਗਰਣੀ ਨੇ। ਤੋ ਮੈਂ ਆਪਣੇ ਆਪ ਨੂੰ ਵੀ ਮਤਲਬ ਕਿ ਇਸ ਅੱਛਾ ਸਮਝਦਾ ਕਿ ਅੱਜ ਸਾਡੇ ਜਿਹੜੀ ਹਿਊਮਨ ਰਾਈਟ ਪ੍ਰੈਸ ਕਲੱਬ ਵੱਲੋਂ ਜਿਹੜਾ ਇਹ ਪਾਰਕ, ਜਿਹੜਾ ਕਿ ਇਗਨੋਰ ਸੀ, ਇੱਥੇ ਕੋਈ ਵੜਦਾ ਨਹੀਂ ਸੀਗਾ, ਇੱਥੇ ਮਤਲਬ ਕਿ ਖੰਡਰ ਬਣੇ ਹੋਏ ਸੀਗੇ, ਇਸ ਨੂੰ ਹਿਊਮਨ ਰਾਈਟ ਪ੍ਰੈਸ ਕਲੱਬ ਨੇ ਗੋਦ ਵਿੱਚ ਲੈ ਕੇ ਤੇ ਇਹਨੂੰ ਜੋ ਸਵਾਰਿਆ ਹੈਗਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਐਗਜ਼ਾਮਪਲ ਆ। ਤੋ ਇਹ ਇਸ ਪਾਰਕ ਤੋਂ ਵੀ ਇੱਕ ਪ੍ਰੇਰਨਾ ਸਰੋਤ ਬਣ ਗਿਆ ਵਾ ਕਿ ਬਈ ਅਸੀਂ ਆਪ ਜੇ ਕੋਈ ਉੱਦਮ ਕਰੀਏ ਤੇ ਅਸੀਂ ਬਹੁਤ ਕੁਝ ਬਦਲ ਸਕਦੇ ਹਾਂ, ਅਸੀਂ ਬਹੁਤ ਕੁਝ ਅੱਛਾ ਕਰ ਸਕਦੇ ਹਾਂ। ਤੋ ਇਸ ਕਰਕੇ ਅਸੀਂ ਸਾਰੇ ਆਪਣੇ ਰਲ ਮਿਲ ਕੇ ਜਿਹੜੇ ਹਿਊਮਨ ਰਾਈਟ ਪ੍ਰੈਸ ਕਲੱਬ ਦੇ ਨੰਬ- ਆਪਣੇ ਮੈਂਬਰ ਸਾਹਿਬਾਨ ਵੀ ਹੈ, ਹੋਰ ਵੀ ਹੈ, ਲੋਕਾਂ ਨੂੰ ਪ੍ਰੇਰਨਾ ਦੇ ਕੇ ਜੋੜੀਏ ਨਾਲ ਤੇ ਆਪਾਂ ਇਸ ਦੇਸ਼ ਨੂੰ, ਇਸ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਜੇ ਆਪਣੇ ਉਹ ਕਹਿ ਰਹੇ ਨੇ ਭਗਵੰਤ ਮਾਨ ਜੀ ਬਣਾਉਣ ਦੀ, ਤੇ ਉਹਨਾਂ ਦੇ ਕੱਲਿਆਂ ਦੇ ਨਾਲ ਰੰਗਲਾ ਪੰਜਾਬ ਨਹੀਂ ਬਣਨਾ, ਅਸੀਂ ਸਾਰਿਆਂ ਨੂੰ ਉੱਦਮ ਕਰਨਾ ਪਏਗਾ, ਸਾਰਿਆਂ ਨੂੰ ਉੱਦਮ ਕਰਨਾ ਹੈਗਾ, ਉਸ ਲਾਈਨ ਦੇ ਵਿੱਚ ਚੱਲਣਾ ਪਏਗਾ। ਔਰ ਜ਼ਿਲ੍ਹਾ ਪ੍ਰਸ਼ਾਸਨ, ਸਾਰਾ ਪੰਜਾਬ ਪ੍ਰਸ਼ਾਸਨ ਵੀ ਜਿਹੜਾ ਹੈਗਾ, ਉਹਨੂੰ ਵੀ ਇਹ ਖੂਬੀ ਜਿਹੜੀ ਹੈਗੀ ਆ ਆਪਣੇ ਅੰਦਰ ਪੈਦਾ ਕਰਨੀ ਪਏਗੀ ਕਿ ਇਹ ਰੰਗਲਾ ਪੰਜਾਬ ਜਿਹੜਾ ਸੀਗਾ ਪਹਿਲਾਂ ਜਿੱਦਾਂ ਦਾ ਸੀਗਾ, ਸੋਨੇ ਦੀ ਚਿੜੀਆ ਇਹਨੂੰ ਕਿਹਾ ਜਾਂਦਾ ਸੀ, ਹਿੰਦੁਸਤਾਨ ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ। ਕਿਉਂ ਕਿਹਾ ਜਾਂਦਾ ਸੀਗਾ? ਇਸ ਕਰਕੇ ਕਿਹਾ ਜਾਂਦਾ ਸੀ, ਇੱਥੇ ਸਵੇਰ ਤੋਂ ਲੈ ਕੇ ਅਹ, ਸ਼ਾਮ ਤੱਕ ਰੱਬੀ ਉਚਾਰਨ ਹੁੰਦੇ ਸੀਗੇ ਤੇ ਲੋਕ ਜਿਹੜੇ ਸੀਗੇ ਰੱਬ ਨਾਲ ਜੁੜੇ ਸੀਗੇ, ਲੋਕ ਸਾਰਿਆਂ ਨਾਲ ਜੁੜੇ ਹੋਏ ਸੀਗੇ, ਆਪਸ ਵਿੱਚ ਪ੍ਰੇਮ ਪਿਆਰ ਬਹੁਤ ਸੀ, ਆਪਸੀ ਸਦਭਾਵਨਾ ਬਹੁਤ ਸੀਗੀ, ਜਿਹੜੀ ਕਿ ਹੁਣ ਦੂਰ ਹੁੰਦੀ ਜਾਂਦੀ ਹੈ। ਲੋਕੀ ਨਸ਼ਿਆਂ ਦੇ ਵਿੱਚ, ਜਿਹੜੇ ਸਾਡਾ ਨੌਜਵਾਨ ਹੈਗਾ, ਪੀੜ੍ਹੀ ਜਿਹੜੀ ਨਸ਼ਿਆਂ ਦੇ ਵਿੱਚ ਆ, ਉਦੋਂ ਨਸ਼ਿਆਂ ਨੁਸ਼ਿਆਂ ਨਹੀਂ ਸੀਗੀ, ਉਦੋਂ ਉੱਥੇ ਅੰਮ੍ਰਿਤ ਵਰਸ਼ਾ ਸੀਗੀ, ਦੁੱਧ ਦੀਆਂ ਨਦੀਆਂ ਵਹਿੰਦੀਆਂ ਸੀ। ਇਹ ਸੀਗੀ ਨਸ਼ਿਆਂ ਦੀ ਜਿਹੜੀ ਉਦੋਂ ਮਤਲਬ ਕਿ ਲੋਕ ਦੁੱਧ ਪੀਂਦੇ ਸੀਗੇ, ਦੋ ਮਤਲਬ ਕਿ ਕਸਰਤਾਂ ਕਰਦੇ ਸੀਗੇ। ਔਰ ਅੱਜ ਕੱਲ੍ਹ ਜਿਹੜੇ ਹੈਗੇ ਆ ਲੋਕ, ਜਿਹੜੇ ਸਾਡੇ ਮੁੰਡੇ ਹੈਗੇ ਆ, ਉਹ ਉਲਟ ਨਸ਼ਿਆਂ ਵੱਲ ਜਾ ਰਹੇ ਨੇ। ਉਹ ਸਾਨੂੰ ਮਤਲਬ ਕਿ ਉਹਨਾਂ ਨੂੰ ਦੂਰ ਕਰਨਾ ਚਾਹੀਦਾ, ਹਟਾਉਣਾ ਚਾਹੀਦਾ, ਉਹਨਾਂ ਨੂੰ ਉਧਰੋਂ ਪਿੱਛੇ ਲਾਉਣਾ ਚਾਹੀਦਾ। ਜਿਹੜੇ ਲੋਕ ਹੈਗੇ ਆ, ਉਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਮਤਲਬ ਕਿ ਉਹਨਾਂ ਤੇ ਸਖਤ ਐਕਸ਼ਨ ਲੈਣਾ ਚਾਹੀਦਾ। ਮੈਂ ਇਹਨਾਂ ਸ਼ਬਦਾਂ ਨਾਲ ਅੱਜ ਬਾਬਾ ਜੀ ਦਾ ਬਹੁਤ ਸਵਾਗਤ ਕਰਦਾ, ਬਾਬਾ ਜੀ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਕਰਦਾ ਵਾਂ।